ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਹਾਰੇ ਦੀ ਦਾਲ ਬਣਾ ਕੇ ਦਿਖਾਵਾਂਗੇ ਤੇ ਹਾਰੇ ਦੀ ਦਾਲ ਆਪਾਂ ਕਿਵੇਂ ਬਣਾਉਣੀ ਆ। ਜੇਕਰ ਤੁਸੀਂ ਨਹੀਂ ਘਰ ਵਿੱਚ ਬਣਾਉਂਦੇ ਤਾਂ ਤੁਸੀਂ ਇਹ ਹਾਰੇ ਦੀ ਦਾਲ ਨੂੰ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ ਤੇ ਬਹੁਤ ਹੀ ਟੇਸਟੀ ਲੱਗਦੀ ਆ, ਹਲਕੀ ਫੁਲਕੀ ਦਾਲ ਹੁੰਦੀ ਆ। ਤੇ ਇੱਕ ਇਹਦੇ ਜਿਹੜਾ ਸਵਾਦ ਦੇ ਵਿੱਚ ਆਪਾਂ ਕੁੱਕਰ ਦੀ ਦਾਲ ਤੇ ਕੁੱਜੇ, ਮਿੱਟੀ ਦੇ ਕੁੱਜੇ ਦੀ ਦਾਲ ਜਿਹੜੀ ਹਾਰੇ ਦੇ ਵਿੱਚ ਬਣਾਉਣੇ ਆ, ਤੇ ਇਹਦੇ ਸਵਾਦ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੁੰਦਾ, ਬਹੁਤ ਟੇਸਟੀ ਹੁੰਦੀ ਆ। ਤੇ ਹਾਂਜੀ, ਤੁਸੀਂ ਕਈ ਤਾਂ ਮੇਰੀਆਂ ਭੈਣਾਂ ਜਿਹੜੀਆਂ ਬਣਾਉਂਦੀਆਂ ਹੋਣਗੀਆਂ ਹਾਰੇ ਦੀ ਦਾਲ, ਤੇ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਹਾਰੇ ਦੀ ਦਾਲ ਤੇ ਕੁੱਕਰ ਦੀ ਦਾਲ ਦੇ ਵਿੱਚ ਕਿੰਨਾ ਕੁ ਫਰਕ ਆ। ਜਿਹੜੇ ਨਹੀਂ ਬਣਾਉਂਦੇ ਤਾਂ ਜ਼ਰੂਰ ਹਾਰਾ ਲਿਆਓ ਤੇ ਬਣਾਓ, ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਕਿ ਇਸ ਦਾਲ ਦੀ ਜਿਹੜਾ ਟੇਸਟ ਦਾ ਕਿੰਨਾ ਕੁ ਵਧੀਆ ਟੇਸਟ ਆ।
ਲਓ ਜੀ, ਹੁਣ ਆਪਾਂ ਦਾਲਾਂ ਨੂੰ ਪਹਿਲਾਂ ਭਿਉਂ ਲਵਾਂਗੇ। ਆਪਾਂ ਕੀ ਕੀ ਦਾਲਾਂ ਲਈਆਂ। ਇੱਧਰ ਆਪਾਂ ਪਾਣੀ ਨੂੰ ਇੱਕ ਭਾਂਡੇ ਦੇ ਵਿੱਚ ਪੂਰੀ ਤਰ੍ਹਾਂ ਗਰਮ ਕਰ ਲਿਆ। ਚੰਗੀ ਤਰ੍ਹਾਂ ਪਾਣੀ ਨੂੰ ਜਿਹੜਾ ਆਪਾਂ ਗਰਮ ਕਰਕੇ ਲੈ ਲੈਣਾ ਦਾਲਾਂ ਨੂੰ ਭਿਉਣ ਵਾਸਤੇ, ਕਿਉਂਕਿ ਜਦੋਂ ਫਿਰ ਆਪਾਂ ਦਾਲਾਂ ਪਕਾਉਣੀਆਂ ਜ਼ਿਆਦਾ ਸਮਾਂ ਨਹੀਂ ਲੱਗਦਾ ਦਾਲ ਰਿੱਝਣ ਤੇ। ਦੋ ਮੁੱਠੀਆਂ ਆਪਾਂ ਲੈ ਲਈ ਮੋਠਾਂ ਦੀ ਦਾਲ, ਇੱਧਰ ਆਪਾਂ ਦੋ ਮੁੱਠੀਆਂ ਛੋਲਿਆਂ ਦੀ ਦਾਲ ਲੈ ਲਈ ਤੇ ਇੱਕ ਮੁੱਠੀ ਆਪਾਂ ਮੂੰਗੀ ਦੀ ਦਾਲ ਲੈ ਲਈ। ਤੁਸੀਂ ਹੋਰ ਵੀ ਦਾਲਾਂ ਐਡ ਕਰਨਾ ਚਾਹੁੰਦੇ ਆ ਕਰ ਸਕਦੇ ਆ, ਜਾਂ ਦੋ ਵੀ ਦਾਲਾਂ ਮੋਠ ਤੇ ਛੋਲਿਆਂ ਦੀ ਦਾਲ ਵੀ ਇਕੱਲੀ ਧਰ ਸਕਦੇ ਆ, ਕਿਉਂਕਿ ਸੀਜ਼ਨ ਆ ਸਰਦੀਆਂ ਦੇ ਵਿੱਚ ਮੋਠਾਂ ਦੀ ਦਾਲ ਆ ਜਿਹੜੀ ਬਹੁਤ ਟੇਸਟੀ ਲੱਗਦੀ ਆ। ਬਾਜਰੇ ਦੀ ਰੋਟੀ ਹੋਵੇ, ਮੱਕੀ ਦੀ ਰੋਟੀ ਹੋਵੇ, ਇਹਦੇ ਨਾਲ ਜਿਹੜੀ ਮੋਠਾਂ ਦੀ ਦਾਲ ਹੁੰਦੀ ਆ ਬਹੁਤ ਹੀ ਲਾਜਵਾਬ ਇਹਦਾ ਸਵਾਦ ਹੁੰਦਾ ਹੈ। ਤੇ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਖਾਓ ਤੇ ਤੁਹਾਨੂੰ ਜਿਹੜਾ ਹਰ ਰੋਜ਼ ਹੀ ਤੁਸੀਂ ਬਣਾਓਗੇ, ਤੁਹਾਡਾ ਦਿਲ ਕਰੂਗਾ ਖਾਣ ਨੂੰ, ਇੰਨੀ ਸਵਾਦ ਲੱਗਦੀ, ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਇੱਧਰ ਆਪਾਂ ਦਾਲਾਂ ਨੂੰ ਜਿਹੜਾ ਸੱਤ ਅੱਠ ਘੰਟਿਆਂ ਲਈ ਭਿਉਂ ਕੇ ਰੱਖ ਦਿੱਤਾ, ਵਿੱਚ ਥੋੜ੍ਹਾ ਜਿਹਾ ਆਪਾਂ ਲੂਣ ਪਾਤਾ, ਇੱਕ ਚੁਟਕੀ ਆਪਾਂ ਮਿੱਠੇ ਸੋਡੇ ਦੀ ਪਾਤੀ, ਤਾਂ ਕਿ ਆਪਣੀਆਂ ਜਿਹੜੀਆਂ ਦਾਲਾਂ ਉਹ ਚੰਗੀ ਤਰ੍ਹਾਂ ਫੁੱਲ ਜਾਣ, ਕਿਉਂਕਿ ਸਰਦੀਆਂ ਦੇ ਵਿੱਚ ਪਾਣੀ ਜਿਹੜਾ ਠੰਡਾ ਹੋ ਜਾਂਦਾ ਫਿਰ ਦਾਲਾਂ ਨੇ ਫੁੱਲਣਾ ਨਹੀਂ, ਠੀਕ ਆ। ਦਾਲਾਂ ਨੂੰ ਪਹਿਲਾਂ ਭਿਉਂ ਦੇਣਾ, ਕਿਉਂਕਿ ਦਾਲਾਂ ਜਦੋਂ ਵੀ ਹਮੇਸ਼ਾ ਦਾਲ ਧਰਨੀ, ਦਾਲ ਨੂੰ ਪਹਿਲਾਂ ਸੱਤ ਅੱਠ ਘੰਟਿਆਂ ਲਈ ਭਿਉਂ ਦਿਓ, ਜਾਂ ਤਾਂ ਪੂਰੀ ਰਾਤ ਭਿਉਂ ਦਿਓ, ਸਵੇਰ ਦੇ ਟਾਈਮ ਬਣਾਉਣੀ ਆ। ਜੇ ਸ਼ਾਮ ਦੇ ਟਾਈਮ ਬਣਾਉਣੀ ਆ ਤਾਂ ਤੁਸੀਂ ਸਵੇਰੇ ਦਾਲ ਨੂੰ ਭਿਉਂ ਦਿਓ, ਟਾਈਮ ਦੇ ਨਾਲ ਭਿਉਂ ਦਿਓ, ਜਾਂ ਤਾਂ ਕਿ ਜਿਹੜਾ ਇਹ ਸੱਤ ਅੱਠ ਘੰਟੇ ਲਈ ਭਿੱਜੀ ਰਵੇ। ਲਓ ਜੀ, ਹੁਣ ਆਪਾਂ ਦਾਲ ਨੂੰ ਢੱਕ ਕੇ ਰੱਖ ਦਿੱਤਾ। ਲਓ, ਹੁਣ ਆਪਣਾ ਟਾਈਮ ਹੋ ਗਿਆ ਜੀ, ਇਹ ਢਾਈ ਤਿੰਨ ਵਜੇ ਦਾ ਟਾਈਮ ਆ। ਦਾਲਾਂ ਨੂੰ ਆਪਾਂ ਜਿਹੜਾ ਸਵੇਰੇ ਭਿਉਂਤਾ ਸੀਗਾ, ਸਵੇਰ ਦੇ ਸਦਿਆਂ ਹੀ ਆਪਾਂ ਜਿਹੜਾ ਭਿਉਂ ਦਿੱਤਾ ਸੀ ਦਾਲਾਂ ਨੂੰ, ਤੇ ਹੁਣ ਆਪਣਾ ਇਹ ਤਿੰਨ ਕੁ ਵਜੇ ਦਾ ਟਾਈਮ ਆ, ਦਾਲ ਨੂੰ ਧਰਨ ਦਾ ਸਮਾਂ ਆਪਣਾ ਆ ਚੁੱਕਿਆ। ਦਾਲ ਆ ਜਿਹੜੀ ਉਹ ਫੁੱਲ ਕੇ ਤਿਆਰ ਆ। ਇਹ ਜਿਹੜੀ ਆਪਾਂ ਗੋਹਿਆਂ ਦੀ ਅੱਗ ਬਣਾਵਾਂਗੇ, ਪਾਥੀਆਂ ਦੀ ਅੱਗ ਬਣਾਵਾਂਗੇ, ਮੱਠੀ ਮੱਠੀ ਅੱਗ ਦੇ ਨਾਲ ਇਹ ਦਾਲ ਰਿੱਝੂਗੀ। ਜਦੋਂ ਆਪਾਂ ਕੁੱਕਰ ਦੇ ਵਿੱਚ ਦਸ ਪੰਦਰਾਂ ਮਿੰਟ ਦੇ ਵਿੱਚ ਬਣਾ ਕੇ ਦਾਲ ਤਿਆਰ ਕਰਦੇ ਹਾਂ, ਉਸ ਦਾਲ ਤੇ ਇਸ ਦਾਲ ਦਾ ਵੱਖਰਾ ਹੀ ਸਵਾਦ ਹੁੰਦਾ। ਜਿੰਨਾ ਵੀ ਤੁਸੀਂ ਢਾਬੇ ਦੇ ਵਿੱਚ, ਰੈਸਟੋਰੈਂਟ 'ਤੇ ਖਾਓਗੇ ਨਾ ਦਾਲ ਮੱਖਣੀ, ਉਸ ਦਾਲ ਨੂੰ ਵੀ ਜਿਹੜੀ ਇਹ ਮਾਤ ਪਾਉਂਦੀ ਆ। ਅਤੇ ਇਹ ਦਾਲ ਦੇ ਇੰਨੇ ਕੁ ਜ਼ਿਆਦਾ ਬੈਨੀਫਿਟ ਆ ਪੇਟ ਦੇ ਲਈ। ਜੇ ਘਰ ਦੇ ਵਿੱਚ ਤੁਹਾਡੇ ਮਰੀਜ਼ ਆ, ਜਿਵੇਂ ਕਿ ਬਜ਼ੁਰਗ ਹੁੰਦੇ, ਉਹਨਾਂ ਨੂੰ ਪੇਟ ਦੀ ਸਮੱਸਿਆ ਆ ਜਾਂਦੀ ਆ, ਅਤੇ ਤੁਸੀਂ ਇਹ ਦਾਲ, ਹਲਕੀ ਫੁਲਕੀ ਦਾਲ ਜਿਹੜੀ ਬਿਨਾਂ ਤੜਕੇ ਤੋਂ ਮਰੀਜ਼ ਨੂੰ ਬਣਾ ਕੇ ਖਵਾਓ, ਤਾਂ ਉਹਦੇ ਵਿੱਚ ਤੰਦਰੁਸਤੀ ਜਿਹੜੀ ਮਰੀਜ਼ ਨੂੰ ਜਿਹੜਾ ਇਹ ਖਾਣਾ ਹਜ਼ਮ ਕਰਦੀ ਆ ਅਤੇ ਪੇਟ ਦੀ ਕੋਈ ਵੀ ਜਿਹੜੀ ਪ੍ਰੋਬਲਮ ਨਹੀਂ ਆਉਂਦੀ। ਲਓ ਜੀ, ਇੱਧਰ ਆਪਾਂ ਗੋਹਿਆਂ ਦੀ ਅੱਗ ਆ ਜਿਹੜੀ ਉਹਨੂੰ ਬਣਾ ਲਿਆ। ਤੇ ਹੁਣ ਆਪਾਂ ਕੀ ਕਰਨਾ, ਇੱਕ ਮਿੱਟੀ ਦਾ ਕੁੱਜਾ ਲੈ ਲਿਆ, ਉਹਨੂੰ ਧੋ ਕੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਪਾਣੀ ਨੂੰ ਆਪਾਂ ਗਰਮ ਪਾਣੀ ਹੀ ਲੈ ਲਿਆ, ਕਿਉਂਕਿ ਜਦੋਂ ਆਪਾਂ ਕੁੱਜੇ ਦੇ ਵਿੱਚ ਪਾਣੀ ਠੰਡਾ ਪਾ ਕੇ ਧਰਾਂਗੇ ਤਾਂ ਉਹਦੇ ਤੇ ਸਮਾਂ ਲੱਗੂਗਾ ਪਾਣੀ ਗਰਮ ਹੋਣ ਤੇ। ਇਸ ਕਰਕੇ ਆਪਾਂ ਪਹਿਲਾਂ ਪਾਣੀ ਨੂੰ ਗਰਮ ਕਰ ਲਿਆ, ਫਿਰ ਆਪਾਂ ਕੁੱਜੇ ਦੇ ਵਿੱਚ ਪਾ ਕੇ ਤੇ ਗੋਹਿਆਂ ਦੀ ਅੱਗ ਤੇ ਜਿਹੜਾ ਇਹਨੂੰ ਧਰ ਦਿੱਤਾ। ਤੇ ਇੱਧਰ ਆਪਣੀਆਂ ਜਿਹੜੀਆਂ ਦਾਲਾਂ ਏ ਉਹ ਫੁੱਲ ਕੇ ਪੂਰੀ ਤਰ੍ਹਾਂ ਤਿਆਰ ਹੋ ਗਈਆਂ ਤੇ ਇਸ ਪਾਣੀ ਨੂੰ ਜਿਹੜਾ ਆਪਾਂ ਬਾਹਰ ਕੱਢ ਦੇਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਲੂਣ ਪਾਇਆ ਸੀ ਤੇ ਥੋੜ੍ਹਾ ਜਿਹਾ ਇੱਕ ਚੁਟਕੀ ਮਿੱਠਾ ਸੋਡਾ ਪਾਇਆ ਸੀ। ਉਸ ਪਾਣੀ ਨੂੰ ਜਿਹੜਾ ਆਪਾਂ ਬਾਹਰ ਕੱਢ ਦੇਵਾਂਗੇ। ਅੱਜ ਕੱਲ੍ਹ ਇਹਨਾਂ ਜਿਹੜੇ ਆਪਾਂ ਪੁਰਾਣਿਆਂ ਕੰਮਾਂ ਨੂੰ ਭੁੱਲ ਚੁੱਕੇ ਹਾਂ, ਨਹੀਂ ਜਾਣਦੀ ਅੱਜ ਕੱਲ੍ਹ ਦੀ ਪੀੜ੍ਹੀ ਆ ਜਿਹੜੀ। ਹਾਰੇ ਦੀ ਦਾਲ ਹੋਈ, ਕਾੜ੍ਹਨੀ ਦਾ ਦੁੱਧ ਹੋਇਆ, ਇਸ ਦਾ ਟੇਸਟ ਵੀ ਵੱਖਰਾ ਹੁੰਦਾ ਅਤੇ ਹਜ਼ਮ ਵੀ ਬਹੁਤ ਵਧੀਆ ਹੁੰਦੇ ਆ, ਸਵਾਦ ਹੀ ਜਿਹੜਾ ਇਹਦਾ ਬਹੁਤ ਵੱਖਰਾ ਹੁੰਦਾ। ਲਓ ਜੀ, ਆਪਾਂ ਦਾਲ ਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਇਸ ਗਰਮ ਪਾਣੀ ਦੇ ਵਿੱਚ ਮਿੱਟੀ ਦੇ ਕੁੱਜੇ ਦੇ ਵਿੱਚ ਜਿਹੜਾ ਦਾਲਾਂ ਨੂੰ ਪਾ ਦੇਵਾਂਗੇ। ਇਹ ਦਾਲ ਬਣਨ ਤੇ ਆਪਣੇ ਦੋ ਤੋਂ ਤਿੰਨ ਘੰਟੇ ਲੱਗ ਜਾਣਗੇ। ਮੱਠੀ ਮੱਠੀ ਅੱਗ ਤੇ ਜਿਹੜੀ ਆਪਣੀ ਇਹ ਦਾਲ ਬਣ ਕੇ ਤਿਆਰ ਹੋਊਗੀ, ਕਿਉਂਕਿ ਕਈ ਭੈਣਾਂ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਦਾਲ ਬਣਾਉਂਦੀਆਂ, ਪੁਰਾਣੇ ਸਮਿਆਂ ਤੋਂ ਹੀ ਸ਼ੌਂਕ ਹੁੰਦਾ ਹੈ ਹਾਰੇ ਦੀ ਦਾਲ ਖਾਣ ਦਾ। ਕਈ ਬਹੁਤ ਸਾਰੇ ਘਰ ਆ ਜਿਨ੍ਹਾਂ ਦੇ ਸ਼ਾਮ ਨੂੰ ਹਰ ਰੋਜ਼ ਹੀ ਹਾਰੇ ਦੀ ਦਾਲ ਬਣਦੀ ਆ, ਅਤੇ ਕਈ ਘਰ ਹੈਗੇ ਇਸ ਤਰ੍ਹਾਂ ਦੇ ਵੀ ਹਾਰੇ ਦੀ ਦਾਲ ਬਣਾਉਣਾ ਜਾਣਦੇ ਵੀ ਨਹੀਂ ਗੇ ਅਤੇ ਕੁੱਕਰ ਦੀ ਦਾਲ ਹੀ ਜਿਹੜਾ ਬਣਾਉਂਦੇ ਆ। ਅਤੇ ਤੁਸੀਂ ਹਾਰਾ ਜ਼ਰੂਰ, ਮੈਂ ਤਾਂ ਇਹ ਕਹੂੰਗੀ, ਘਰ ਦੇ ਵਿੱਚ ਲਿਆ ਕੇ ਰੱਖੋ। ਲਓ ਜੀ, ਆਪਣੇ ਵੀਹ ਪੱਚੀ ਮਿੰਟ ਹੋ ਗਿਆ ਦਾਲ ਬਣਦੀ ਨੂੰ। ਦਾਲ ਆ ਜਿਹੜੀ ਆਪਣੀ ਰਿੱਝਣੀ ਸ਼ੁਰੂ ਹੋ ਚੁੱਕੀ ਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ ਮਸਾਲੇ। ਆਹ ਦੇਖੋ, ਦਾਲ ਆ ਜਿਹੜੀ ਪਾਟ ਚੁੱਕੀ ਆ, ਮੋਠ ਤੇ ਮੂੰਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ ਮਸਾਲਾ। ਮਿਰਚ ਮਸਾਲਾ ਆਪਾਂ ਆਪਣੇ ਸਵਾਦ ਅਨੁਸਾਰ ਹੀ ਪਾਉਣਾ, ਜਿਵੇਂ ਕਿ ਮੰਨ ਕੇ ਚੱਲੋ ਇੱਕ ਕੌਲੀ ਆਪਣੀ ਇਹ ਦਾਲ ਦੀ ਸੀ ਸਾਰੀ, ਅਤੇ ਉਹਦੇ ਵਿੱਚ ਆਪਾਂ ਦੋ ਚਮਚ ਮਿਰਚ ਲੈ ਲਈ, ਮਸਾਲਾ, ਹਲਦੀ, ਦੋ ਚਮਚ ਲੂਣ ਲੈ ਲਿਆ। ਜੇਕਰ ਕਈ ਵਾਰੀ ਮਿਰਚ ਮਸਾਲਾ ਘੱਟ ਜਾਵੇ ਤਾਂ ਆਪਾਂ ਬਾਅਦ ਬਾਅਦ ਵਿੱਚ ਵੀ ਹੋਰ ਪਾ ਸਕਦੇ ਹਾਂ। ਪਹਿਲਾਂ ਘੱਟ ਪਾ ਲਓ, ਲੋੜ ਲੱਗੇ ਤਾਂ ਬਾਅਦ ਵਿੱਚ ਦੁਬਾਰਾ ਵੀ ਪਾ ਸਕਦੇ ਹਾਂ। ਲਓ ਜੀ, ਹੁਣ ਆਪਾਂ ਅੱਧਾ ਘੰਟਾ ਘੰਟੇ ਦੇ ਲਈ ਆਪਾਂ ਇਹਨੂੰ ਰਿੱਝਣ ਦੇ ਲਈ ਰੱਖ ਦੇਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਹੋਰ ਪਾ ਦਿੰਦੇ ਹਾਂ ਤਾਂ ਕਿ ਆਪਾਂ ਨੂੰ ਜਿਹੜਾ ਦਾਲ ਨੂੰ ਵਾਰ-ਵਾਰ ਨਾ ਦੇਖਣਾ ਪਵੇ। ਇਹ ਹੁਣ ਆਪਾਂ ਜਦੋਂ ਦਾਲ ਇਹ ਇੱਕ ਵਾਰ ਫੇਰ ਆਪਾਂ ਇਹਦੇ ਵਿੱਚ ਅੱਗ ਪਾ ਦੇਵਾਂਗੇ, ਗੋਹੇ ਹੋਰ ਪਾ ਦੇਵਾਂਗੇ ਅਤੇ ਪਾਣੀ ਪਾ ਦੇਵਾਂਗੇ, ਫਿਰ ਆਪਾਂ ਨੂੰ ਜਿਹੜੀ ਵਾਰ-ਵਾਰ ਆਪਾਂ ਨੂੰ ਇਹ ਦਾਲ ਦੇਖਣੀ ਨਹੀਂ ਪਊਗੀ ਅਤੇ ਆਪਾਂ ਹੋਰ ਕੰਮ ਕਰਦੇ ਰਵਾਂਗੇ। ਕਿਉਂਕਿ ਹਾਰੇ ਦੀ ਦਾਲ ਬਣਾਉ ਜਦੋਂ ਆਪਾਂ ਬਣਾਉਣ ਦੇ ਲਈ ਹਾਰੇ ਦੇ ਵਿੱਚ ਦਾਲ ਰੱਖ ਦਿੰਦੇ ਹਾਂ ਨਾ, ਅਤੇ ਫਿਰ ਕੋਈ ਆਪਾਂ ਨੂੰ ਟੈਨਸ਼ਨ ਨਹੀਂ ਰਹਿੰਦੀ, ਆਪਾਂ ਨਾਲ ਹੋਰ ਵੀ ਕੰਮ ਕਰ ਸਕਦੇ ਹਾਂ ਘਰ ਦੇ।
ਤੇ ਮੱਠੀ ਮੱਠੀ ਅੱਗ ਤੇ ਜਿਹੜੀ ਇਹ ਦਾਲ ਬਣਨੀ ਸ਼ੁਰੂ ਹੋ ਜਾਊਗੀ ਤੇ ਬਹੁਤ ਹੀ ਵਧੀਆ ਬਣੂਗੀ। ਲਓ ਜੀ, ਆਪਾਂ ਹੋਰ ਅੱਗ ਪਾ ਦਿੱਤੀ ਆ ਤੇ ਪਾਣੀ ਵੀ ਆਪਾਂ ਪਾ ਦਿੱਤਾ ਤੇ ਹੁਣ ਆਪਾਂ ਅੱਧੇ ਕੁ ਘੰਟੇ ਬਾਅਦ ਦੇਖਾਂਗੇ ਦਾਲ ਨੂੰ। ਫਿਰ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਪਿਆਜ਼ ਕੱਟ ਕੇ, ਅਦਰਕ, ਲਸਣ, ਕਿਉਂਕਿ ਉਹ ਤਾਂ ਆਪਣੀ ਆਪਣੀ ਮਰਜ਼ੀ ਆ, ਤੜਕਾ ਲਗਾਉਣਾ ਚਾਹੁੰਦੇ ਆ ਲਗਾ ਸਕਦੇ ਆ ਤੇ ਬਿਨਾਂ ਤੜਕੇ ਤੋਂ ਵੀ ਜਿਹੜਾ ਆਪਾਂ ਇਹ ਦਾਲ ਨੂੰ ਬਣਾ ਸਕਦੇ ਆ। ਬਹੁਤ ਵਧੀਆ ਲੱਗਦੀ ਹੈ ਬਿਨਾਂ ਤੜਕੇ ਤੋਂ ਦਾਲ। ਲਓ ਜੀ, ਇੱਧਰ ਆਪਾਂ ਲਸਣ ਵੀ ਕੱਟ ਲਿਆ, ਅਦਰਕ ਕੱਟ ਲਿਆ, ਦੋ ਹਰੀ ਮਿਰਚ ਕੱਟ ਲਈ ਆ ਤੇ ਪਿਆਜ਼ ਆ ਜਿਹੜਾ ਆਪਾਂ ਬਰੀਕ ਨਹੀਂ ਕੱਟਿਆ, ਲੰਮੇ ਪੀਸਾਂ ਦੇ ਵਿੱਚ ਹੀ ਕੱਟ ਲਿਆ। ਜੇ ਆਪਾਂ ਤੜਕਾ ਲਗਾਉਣਾ ਹੋਇਆ ਤਾਂ ਆਪਾਂ ਬਰੀਕ ਇੱਕ ਦੋ ਪਿਆਜ਼ ਆ ਜਿਹੜੇ ਛੋਟੇ ਬਰੀਕ ਬਰੀਕ ਕੱਟ ਲਵਾਂਗੇ। ਲਓ ਜੀ, ਅੱਧਾ ਕੁ ਘੰਟਾ ਹੋ ਗਿਆ ਆਪਣੇ ਇਹ ਦਾਲ ਬਣਦੇ ਹੋਏ। ਦਾਲ ਆ ਜਿਹੜੀ ਆਪਣੀ ਬਹੁਤ ਹੀ ਵਧੀਆ ਰਿੱਝ ਰਹੀ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਨਾਲ ਹੀ ਆਪਾਂ ਦੇਸੀ ਘਿਓ ਪਾ ਦੇਵਾਂਗੇ। ਦਾਲ ਰਿੱਝਦੇ ਹੋਏ ਸਾਈਡਾਂ ਨੂੰ ਜਿਹੜੀ ਆਪਣੇ ਮਿਰਚ ਮਸਾਲਾ ਲੱਗ ਗਿਆ ਤੇ ਉਹ ਆਪਾਂ ਇਹ ਜਿਹੜਾ ਲਾਹ ਦਿੰਨੇ ਆ। ਜਦੋਂ ਘਰ ਦੇ ਵਿੱਚ ਕੋਈ ਕਿਸੇ ਦੀ ਤਬੀਅਤ ਪੇਟ ਪ੍ਰੋਬਲਮ ਹੋ ਜਾਵੇ ਜਾਂ ਕੋਈ ਤਬੀਅਤ ਖਰਾਬ ਹੋ ਜਾਵੇ, ਵੀਕਨੈਸ ਆ ਜਾਵੇ, ਉਸ ਨੂੰ ਤੁਸੀਂ ਹਲਕੀ ਫੁਲਕੀ ਦਾਲ ਬਣਾ ਕੇ ਖਵਾਓ ਤੇ ਜਿਹੜਾ ਉਹਨੂੰ ਹਾਜ਼ਮ, ਪਾਚਨ ਸ਼ਕਤੀ ਨੂੰ ਵਧਾਉਂਦਾ, ਹਾਜ਼ਮ ਵੀ ਹੁੰਦੀ ਆ ਤੇ ਭੁੱਖ ਨੂੰ ਵਧਾਉਂਦੀ ਆ ਇਹ ਦਾਲ। ਲਓ ਜੀ, ਆਪਾਂ ਦੇਸੀ ਘਿਓ ਦਾ ਇੱਕ ਚਮਚ ਪਾ ਦਿੱਤਾ ਹੈ ਤੇ ਹੁਣ ਆਪਾਂ ਜਿਹੜਾ ਇਹਨੂੰ ਇੱਕ ਘੰਟੇ ਦੇ ਲਈ ਆਪਾਂ ਰਿੱਝਣ ਦੇ ਲਈ ਫੇਰ ਰੱਖ ਦਿੰਨੇ ਆ। ਲੋੜ ਪਈ ਤਾਂ ਆਪਾਂ ਇੱਕ ਵਾਰ ਅੱਗ ਫੇਰ ਜਿਹੜੀ ਇਹਦੇ ਵਿੱਚ ਹੋਰ ਜਿਹੜੇ ਗੋਹੇ ਆਪਾਂ ਪਾ ਦੇਵਾਂਗੇ। ਜੇਕਰ ਅੱਗ ਘੱਟ ਗਈ ਤਾਂ ਆਪਾਂ ਹੋਰ ਪਾ ਦੇਵਾਂਗੇ। ਬੱਚਿਆਂ ਨੂੰ ਵੀ ਇਹ ਦਾਲ ਜਿਹੜੀ ਬਣਾ ਕੇ ਜ਼ਰੂਰ ਖਵਾਉਣੀ ਚਾਹੀਦੀ ਆ। ਲਓ ਜੀ, ਕਾਫੀ ਟਾਈਮ ਹੋ ਗਿਆ ਆਪਣਾ, ਢਾਈ ਤਿੰਨ ਘੰਟੇ ਹੋਣ ਵਾਲੇ ਆ ਦਾਲ ਬਣਦੀ ਹੋਈ ਨੂੰ ਤੇ ਨਾਲ ਆਪਾਂ ਥੋੜ੍ਹਾ ਜਿਹਾ ਧਨੀਆ ਕੱਟਿਆ ਹੋਇਆ ਐਡ ਕਰ ਦਿੱਤਾ। ਦਾਲ ਪੂਰੀ ਤਰ੍ਹਾਂ ਘੁਲ ਚੁੱਕੀ ਆ, ਇਸ ਨੂੰ ਘੋਟਣ ਦੀ ਵੀ ਲੋੜ ਨਹੀਂ ਹੈਗੀ। ਆ ਦੇਖੋ ਦਾਲ ਦਾ ਕਲਰ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਚਾਹੋ ਤਾਂ ਘੋਟ ਸਕਦੇ ਆ, ਪਰ ਇਹ ਦਾਲ ਨੂੰ ਮੈਂ ਨਹੀਂ ਘੋਟੂੰਗੀ ਕਿਉਂਕਿ ਦਾਲ ਹਾਲੇ ਵੀ ਜਿਹੜਾ ਟਾਈਮ ਲੱਗ ਜਾਣਾ ਇਹਨੂੰ ਰਿੱਝਣ ਤੇ, ਤੇ ਇਹਨੇ ਹੋਰ ਵੀ ਗਾੜ੍ਹੀ ਹੋ ਜਾਣਾ। ਜ਼ਿਆਦਾ ਵੀ ਗਾੜ੍ਹੀ ਹੋ ਜਾਏ ਤਾਂ ਆਪਾਂ ਪਾਣੀ ਗਰਮ ਕਰਕੇ ਹੋਰ ਐਡ ਕਰ ਸਕਦੇ ਹਾਂ। ਤੁਸੀਂ ਚਾਹੋ ਘੁੱਟ ਵੀ ਸਕਦੇ ਆ, ਤੁਹਾਡਾ ਮਨ ਆ। ਲਓ ਜੀ, ਇੱਧਰ ਆਪਣਾ ਤੜਕਾ ਬਣਾ ਕੇ ਤਿਆਰ ਕਰ ਲਿਆ ਸੀਗਾ। ਪਿਆਜ਼, ਲਸਣ, ਅਦਰਕ ਥੋੜ੍ਹਾ ਥੋੜ੍ਹਾ ਪਾ ਕੇ ਵਿੱਚ ਇੱਕ ਟਮਾਟਰ ਪਾ ਕੇ ਤੜਕੇ ਨੂੰ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਬਣੀ ਹੋਈ ਦਾਲ ਨੂੰ ਜਿਹੜਾ ਪਾ ਦੇਵਾਂਗੇ ਫਰਾਈ ਪੈਨ ਦੇ ਵਿੱਚ, ਕਿਉਂਕਿ ਸ਼ੌਂਕ ਅਲੱਗ-ਅਲੱਗ ਹੁੰਦੇ ਆ ਨਾ। ਤੜਕੇ ਵਾਲੀ ਵੀ ਖਾਣਾ ਚਾਹੁੰਦੇ ਆ ਤਾਂ ਤੁਸੀਂ ਤੜਕਾ ਵੀ ਅਲੱਗ ਤੋਂ ਲਾ ਸਕਦੇ ਆ, ਜੇ ਬਿਨਾਂ ਤੜਕੇ ਤੋਂ ਵੀ ਖਾਣਾ ਚਾਹੁੰਦੇ ਆ ਤਾਂ ਤੁਸੀਂ ਬਿਨਾਂ ਤੜਕੇ ਤੋਂ ਵੀ ਜਿਹੜਾ ਇਸ ਦਾਲ ਨੂੰ ਬਣਾ ਕੇ ਖਾ ਸਕਦੇ ਆ।
ਹਾਂਜੀ, ਅੱਜ ਮੈਂ ਹਾਰੇ ਦੀ ਦਾਲ ਬਣਾ ਕੇ ਤੁਹਾਨੂੰ ਦਿਖਾਈ ਆ ਤੇ ਬਹੁਤ ਹੀ ਵਧੀਆ ਬਣੀ ਆ, ਟੇਸਟੀ ਵੀ ਬਣੀ ਆ ਤੇ ਇਸ ਦਾਲ ਨੂੰ ਬਹੁਤ ਜ਼ਿਆਦਾ ਸਾਡੇ ਘਰ ਵਿੱਚ ਜਿਹੜਾ ਪਸੰਦ ਕੀਤਾ ਜਾਂਦਾ। ਤੇ ਪਹਿਲਾਂ ਮੈਂ ਜਿਹੜਾ ਬਿਨਾਂ ਤੜਕੇ ਤੋਂ ਬਣਾਈ ਸੀ, ਉਹਦੇ ਵਿੱਚ ਮੈਂ ਉਸ ਤਰ੍ਹਾਂ ਹੀ ਪਿਆਜ਼ ਪਾਤਾ ਸੀਗਾ, ਦੇਸੀ ਘਿਓ ਵੀ ਪਾਤਾ ਸੀਗਾ ਤੇ ਇੱਧਰ ਮੈਂ ਜਿਹੜਾ ਤੜਕੇ ਵਾਲੀ ਵੀ ਦਾਲ ਬਣਾ ਲਈ ਆ। ਕਈ ਵਾਰ ਚਲੋ ਤੁਹਾਡੇ ਦੇਖਣ ਦੇ ਵਿੱਚ ਜਿਹੜੀ ਇਹ ਸੋਹਣੀ ਲੱਗੇ ਤੇ ਟੇਸਟੀ ਵੀ ਲੱਗੇ, ਤੁਹਾਨੂੰ ਦੇਖਣ ਦੇ ਵਿੱਚ ਮਜ਼ਾ ਆ ਜਾਵੇ ਦਾਲ ਦੇਖਣ ਦਾ ਤੇ ਤੁਹਾਡੇ ਵੀ ਜਿਹੜਾ ਖਾਣ ਨੂੰ ਦਿਲ ਕਰੇ ਆਵੇ, ਇਸ ਕਰਕੇ ਜਿਹੜਾ ਮੈਂ ਤੁਹਾਨੂੰ ਤੜਕਾ ਲਗਾ ਕੇ ਵੀ ਦਾਲ ਦਿਖਾਤਾ। ਵੈਸੇ ਇਹਨੂੰ ਲੋੜ ਨਹੀਂ ਸੀਗੀ ਤੜਕਾ ਲਗਾਉਣ ਦੀ, ਕਿਉਂਕਿ ਮੈਂ ਤੁਹਾਨੂੰ ਦਿਖਾਇਆ ਕਿ ਪਹਿਲਾਂ ਮੈਂ ਇਹਦੇ ਵਿੱਚ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਦੇਸੀ ਘਿਓ ਸਾਰਾ ਕੁਝ ਰਿੱਝਦੀ ਹੋਈ ਦਾਲ ਦੇ ਵਿੱਚ ਪਾ ਦਿੱਤਾ ਸੀਗਾ। ਤੇ ਤੁਸੀਂ ਵੀ ਟਰਾਈ ਕਰਕੇ ਦੇਖੋ, ਬਣਾ ਕੇ ਦੇਖੋ ਹਾਰੇ ਦੀ ਦਾਲ ਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿੰਨੀ ਕੁ ਟੇਸਟੀ ਲੱਗਦੀ ਹੈ, ਵਧੀਆ ਲੱਗਦੀ ਹੈ, ਕਿਉਂਕਿ ਕੁੱਕਰ ਦੇ ਵਿੱਚ ਤਾਂ ਆਪਾਂ ਹਮੇਸ਼ਾ ਹੀ ਬਣਾਉਣੇ ਆ, ਦਾਲ ਖਾਂਦੇ ਆ, ਪਰ ਤੁਸੀਂ ਕਦੇ ਹਾਰੇ ਦੀ ਦਾਲ ਜਿਹੜੇ ਨਹੀਂ ਬਣਾਉਂਦੇ ਤਾਂ ਜ਼ਰੂਰ ਬਣਾ ਕੇ ਖਾਓ ਤੇ ਤੁਹਾਨੂੰ ਇਹਦੇ ਸਵਾਦ ਦਾ ਪਤਾ ਲੱਗੇ ਤੇ ਪੇਟ ਦੇ ਲਈ ਵੀ ਬਹੁਤ ਵਧੀਆ ਹੁੰਦੀ ਆ। ਹਾਂਜੀ, ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਹੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਵਧੀਆ ਲੱਗਦਾ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਠੀਕ ਆ ਜੀ, ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ।